ਰਾਜਸਥਾਨ ਦੀਆਂ ਟੌਪ ਦੀਆਂ ਟੀਮਾਂ ਨੇ। ਇੱਕ ਪਾਸੇ ਕਹਿੰਦੇ ਮੇਰੇ ਵੀਰੋ ਬਾਬਾ ਸ਼ੇਖ ਫਰੀਦ ਕਬੱਡੀ ਕਲੱਬ ਲਾਲਬਾਈ ਤੇ ਦੂਸਰੇ ਪਾਸੇ ਕਹਿੰਦੇ ਮੇਰੇ ਵੀਰੋ ਟੀਮ ਖੇਡ ਰਹੀ ਹੈ ਕਹਿੰਦੇ ਜਾਲਖੀ ਵਾਲੇ ਮੁੰਡੇ। ਆਓ ਸਾਹਮਣੇ ਕਹਿੰਦੇ ਨੌਜਵਾਨ ਰੇਡ ਪਾ ਰਿਹਾ। ਲਓ ਸਾਹਮਣੇ ਕਹਿੰਦੇ ਨੌਜਵਾਨ ਗੱਭਰੂ ਰੇਡ ਪਾ ਕੇ ਆ ਗਿਆ ਕਰਨ ਸਤਰਾਣੇ ਵਾਲਾ ਬਾਬਾ ਸ਼ੇਖ ਫਰੀਦ ਕਲੱਬ ਦੇ ਵੱਲੋਂ, ਪਰ ਦੂਸਰੇ ਪਾਸੇ ਮੁੰਡਾ ਜਾਲਖੀ ਵਾਲਾ ਰੇਡ ਪਾ ਕੇ ਆਇਆ ਹੈ। ਲੈ ਵੀ ਸ਼ਮਸ਼ੇਰ ਰਾਮੇ ਵਾਲਾ, ਐਨ ਸਿਰੇ ਦਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਕਹਿੰਦੇ ਅਗਲੀ ਰੇਡ ਸੱਤਾ ਆ ਗਿਆ ਤੇ ਸ਼ਮਸ਼ੇਰ ਜ਼ਿਕਰ ਕਰ ਰਿਹਾ।
ਆਓ ਸਾਹਮਣੇ ਕਹਿੰਦੇ 42 ਵਾਲਾ ਸੱਤੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਸੱਤੂ ਕਹਿੰਦੇ ਤੂਤਾਂ ਦੀ ਧਰਤੀ ਦਾ ਹੈ, ਬੜੇ ਮਾਣ ਵਾਲੀ ਗੱਲ ਹੈ। ਲਓ ਸੱਤੂ 42 ਵਾਲਾ ਰੇਡ ਪਾਉਣ ਦੇ ਲਈ ਇਸ ਸਮੇਂ ਮੈਦਾਨ ਵਿੱਚ ਵਾਧਾ ਹੋਇਆ ਕਿ ਚੜ੍ਹਦੀ ਜਵਾਨੀ ਨਸ਼ਿਆਂ ਤੋਂ ਬਚਾ ਲਈ, ਚੜ੍ਹਦੀ ਜਵਾਨੀ ਨਸ਼ਿਆਂ ਤੋਂ ਬਚਾ ਲਈ, ਅੱਲੜਾਂ ਨਾਲ ਛੱਡ ਯਾਰੀ ਕਬੱਡੀ ਨਾਲ ਪਾ ਲਈ। ਛੋਟੀ ਉਮਰੇ ਮੱਲਾਂ ਮਾਰਦੇ ਨੇ ਵੱਡੀਆਂ, ਲੰਗਿਆਂ ਨੀਆਂ ਰਾਣਿਆਂ, ਗੱਭਰੂ ਰਾਜਸਥਾਨ ਦੇ ਖੇਡਦੇ ਕਬੱਡੀਆਂ।
ਲਓ ਗੱਭਰੂ ਰਾਜਸਥਾਨ ਦੇ ਖੇਡਦੇ ਕਬੱਡੀਆਂ। ਗੁਰਮੀਤ ਸਿੰਘ ਜੀ ਮੈਂਬਰ ਤੇ ਗੁਰਮੀਤ ਭੁੱਲਰ ਕਹਿੰਦੇ ਮਸਰੂ ਵਾਲੇ ਤੋਂ ਆਏ ਹੋਏ ਆ ਮੇਰੇ ਵੀਰੋ, ਵੱਡਾ ਮੇਲਾ ਕਰਾਉਂਦੇ ਆ। ਆਓ ਇਸ ਵੇਲੇ ਰਿੰਪੀ ਜਾਲਖੀ ਵਾਲਾ ਮੁੰਡਾ ਜਾਮੇ ਦੇ ਖਿਤਾਬ ਤੇ ਜਾਣਿਆ ਜਾਂਦਾ ਹੈ। ਆ ਬੇਰ ਵਾਲੀਆ ਸੁਖਮਨ, ਵੱਡੇ ਵੱਡਿਆਂ ਦੀ ਦੌਣ ਕੱਸੀ ਹੋਈ ਹੈ, ਵੱਡੇ ਵੱਡਿਆਂ ਦੀ ਦੌਣ ਕੱਸੀ ਹੋਈ ਹੈ। ਇਹ ਹੈ ਬੇਰ ਵਾਲੀਆ ਸੁਖਮਨ ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਐ, ਸਿਰ ਕੱਟ ਰਿਕਾਰਡ ਪੈਦਾ ਕੀਤੇ ਹੋਏ ਐ।
ਉਧਰ ਡਾਕਟਰ ਪੂਰਨ ਜੀ ਕੰਬੋਜ ਸਾਹਿਬ ਆਇਆ ਹੈ, ਬਾਬਾ ਸ਼ੇਖ ਫਰੀਦ ਕਬੱਡੀ ਕਲੱਬ ਦੀ ਟੀਮ ਜਿਹੜੀ ਸਪਾਂਸਰ ਕੀਤੀ ਹੈ, ਉਹਨਾਂ ਵੀਰਾਂ ਦਾ ਵੱਡਾ ਧੰਨਵਾਦ। ਬਹੁਤ ਸਾਰਾ ਮਾਣ ਇਹਨਾਂ ਬੋਲਾਂ ਦਾ ਕਰਦੇ ਨੇ, ਲਓ ਵੱਡਾ ਧੰਨਵਾਦ ਕਰੀਏ। ਪਰ ਇਧਰਲੇ ਪਾਸੇ ਆਓ ਕਹਿੰਦੇ ਵਾਹ ਉਹ ਮੁੰਡਿਆ ਕਮਾਲ ਕਰਦਾ ਹੋਇਆ, ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫੇਰ ਖੇਡ ਮੈਦਾਨ ਵਿੱਚ ਵਾਧਾ ਹੋਇਆ।
ਲਓ ਸਤਰਾਣੇ ਵਾਲਾ ਕਰਨਾ ਮੇਰੇ ਵੀਰੋ, ਉੱਚਾ ਲੰਮਾ ਕੱਦ ਹੈ, ਐਨ ਮੁੰਡਾ ਛਾਇਆ ਹੋਇਆ ਮੇਲੇ, ਪਰ ਕਹਿੰਦੇ ਕਰਨ ਸਤਰਾਣੇ ਵਾਲਾ ਨੰਬਰ ਲੈ ਕੇ ਆ ਗਿਆ। ਆਓ ਕਹਿੰਦੇ ਇਸ ਵੇਲੇ ਫਿੱਡੇ ਭੁੱਲਰ ਨੇ ਰੇਡ ਪਾ ਦਿੱਤੀ ਹੈ। ਇਹ ਹੈ ਕਹਿੰਦੇ 10 ਡਬਲੂ ਤੋਂ ਆਇਆ ਹੋਇਆ ਨਰਵੈਰ ਭੁੱਲਰ ਦਾ ਵੀਰ ਫਿੱਡਾ ਭੁੱਲਰ ਰੇਡ ਪਾ ਰਿਹਾ ਮੇਰੇ ਵੀਰੋ। ਕਿ ਦਾਦਿਆਂ ਪੜਦਾਦਿਆਂ ਨੇ ਬਲਦਾਂ ਨਾਲ ਜੋੜੀਆਂ ਸੀ, ਪੋਤਿਆਂ ਨੇ ਪੈਲੀਆਂ ਵਕਾਤੀਆਂ। ਆਓ ਸਾਹਮਣੇ ਕੁਝ ਕੁ ਲੋਕਾਂ ਨੇ ਜਹਾਜ਼ਾਂ ਦੇ ਝੂਟਿਆਂ ਲਈ ਭਾਈਆਂ ਨਾਲ ਭੈਣਾਂ ਵੀ ਵਿਆਹਤੀਆਂ। ਟਲਦੇ ਨਹੀਂ ਲੋਕ ਟਾਲੇ, ਉਹ ਵੀ ਕੈਨੇਡਾ ਪਾਲੇ। ਜ਼ਿੰਦਗੀ 'ਚ ਜਿਹੜਾ ਸੰਗਰੂਰ ਨਹੀਂ ਗਿਆ, ਸਾਈਕਲਾਂ ਸਕੂਟਰਾਂ ਨੂੰ ਲੱਗੇ ਨੇ ਬਥੇਰੇ।
ਓਏ ਉਂਝ ਬੰਦੇ ਦਾ ਪਰ ਕੋਈ ਸਟੈਂਡ ਨਾ ਰਿਹਾ, ਉਂਝ ਬੰਦੇ ਦਾ ਪਰ ਕੋਈ ਕਹਿੰਦੇ ਸਟੈਂਡ ਨਾ ਰਿਹਾ। ਲਓ ਸਾਹਮਣੇ ਇਸ ਵੇਲੇ ਮੈਚ ਬਹੁਤ ਤਗੜਾ ਖੇਡਿਆ ਜਾ ਰਿਹਾ ਹੈ, ਗੁਰੂਆਂ ਦੀ ਧਰਤੀ ਹੈ। ਰਿੰਪੀ ਇਸ ਵੇਲੇ ਕੌਡੀ ਪਾਉਣ ਦੇ ਲਈ ਨੌਜਵਾਨ ਖੇਡ ਮੈਦਾਨ ਵਿੱਚ ਵਾਧਾ ਹੋਇਆ। ਬਾਬਾ ਸ਼ੇਖ ਫਰੀਦ ਕਬੱਡੀ ਕਲੱਬ ਦੇ ਚਾਰ ਜਾਫੀ ਤਿਆਰ ਬਰ ਤਿਆਰ ਹੈ ਕਿ ਨਹੀਂ ਲੇਖਾ ਪਿੱਥੋਂ ਵਾਲੇ ਚਾਰ ਭਰਾਵਾਂ ਦਾ ਹੱਸ ਹੱਸ ਰੇਡਾਂ ਪਾਉਂਦਾ ਏ ਸੁਖਬੀਰ ਸਰਾਵਾਂ ਦਾ ਪਾਟਲ ਫਿੱਟੂ ਵਰਗਿਆ ਚੰਨ ਚਾਰ ਕਬੱਡੀ ਦੇ ਆ ਰਹਿਣ ਜਿਉਂਦੇ ਰੱਬਾ ਜੁਗ ਜੁਗ ਸਟਾਰ ਕਬੱਡੀ ਦੇ।
ਆਓ ਸਾਹਮਣੇ, ਆਓ ਸਾਹਮਣੇ ਜਾਮਾ ਵਾਹ ਓਏ ਜਾਮਿਆ, ਜਾਮਾ ਕਹਿੰਦਾ ਫਾਈਨਲ ਮੈਚ ਹੈ, ਰੇਸ ਖੋਲਣੀ ਪੈਣੀ ਹੈ, ਰੇਸ ਖੋਲਣੀ ਪੈਣੀ ਹੈ। ਫਾਈਨਲ ਮੈਚ ਚੱਲ ਰਿਹਾ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਇਸੇ ਲਈ ਸੱਤਾ, ਇਹ ਹੈ ਨੌਜਵਾਨ 42 ਜੀ ਜੀ ਵਾਲਾ।
ਉਧਰ ਸਾਡੇ ਵੀਰ ਮੁਬਾਰਕਬਾਦ ਪੁੱਜਦੀ ਕਰਦੇ ਅੱਜ ਦੇ ਖੇਡ ਮੇਲੇ ਲਈ। ਗਾਸੀਪੁਰ ਦੀ ਪੂਰੀ ਟੀਮ, ਸਮੁੱਚੀ ਟੀਮ ਦੇ ਵੱਲੋਂ ਇਸ ਮੇਲੇ ਲਈ ਵਧਾਈਆਂ। ਉਹ ਕਹਿ ਰਹੇ ਵੀ 15-16 ਤਰੀਕ ਨੂੰ ਕਬੱਡੀ 65 ਕਿਲੋ ਤੇ ਨਾਲ ਰਾਜਸਥਾਨ ਜਿਹੜੇ ਕਬੱਡੀ ਓਪਨ ਦੇ ਵੱਡੇ ਮੈਚ ਹੋਣਗੇ, ਉੱਥੇ ਕਬੱਡੀ ਆਲ ਓਪਨ ਪੰਜਾਬ, ਹਰਿਆਣਾ, ਰਾਜਸਥਾਨ ਦੇ ਵੱਡੇ ਮੈਚ ਹੋਣਗੇ। ਸਾਡੇ ਵੀਰ ਸੱਦਾ ਦੇ ਰਿਹਾ ਹੈ, ਬਹੁਤ ਵੱਡਾ ਧੰਨਵਾਦ ਹੈ। ਲਓ ਮੁੰਡਾ ਕਹਿੰਦੇ 42 ਵਾਲਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਲਓ ਸ਼ੇਖ ਫਰੀਦ ਕਲੱਬ ਦੀ ਟੀਮ, ਬਾਬਾ ਸ਼ੇਖ ਫਰੀਦ ਦੀ ਕਹਿੰਦੇ ਕਿਰਪਾ ਹੈ, ਮੁੰਡੇ ਆਏ ਹੋਏ ਆ ਤੇ ਨੰਬਰ ਰੇਡਰ ਦੇ ਹਿੱਸੇ ਹੈ, ਨੰਬਰ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ ਕਿ ਭੁਗਤਣਾ ਪੈਂਦਾ ਏ ਖਮਿਆਜਾ ਲੋਕੋ, ਗੱਲ ਔਕਾਤੋਂ ਵੱਡੀ ਦਾ, ਆਪਣੇ ਦਮ ਤੇ ਸ਼ੌਂਕ ਪੁਗਾਈਏ ਸੰਧੂਆ ਹੱਥ ਨਹੀਂ ਅੱਡੀ ਦਾ, ਆਪਣਾ ਧੀ ਪੁੱਤ ਵਰਜ ਕੇ ਰੱਖੀ ਕਾਹਦਾ ਦੋਸ਼ ਜਮਾਨੇ ਨੂੰ, ਗਾਲ ਨਾ ਕੱਢੀਏ ਮਾਂ ਪਿਓ ਨੂੰ ਤੇ ਦੋਸ਼ ਨਾ ਦਈਏ ਬਗਾਨੇ ਨੂੰ, ਭੇਤ ਨਾ ਦਈਏ ਬਗਾਨੇ ਨੂੰ, ਜਿਸ ਨੇ ਇੱਜ਼ਤ ਰੋਟੀ ਬਖਸ਼ੀ ਨਿੰਦੀਏ ਨਾ ਉਸ ਧੰਦੇ ਨੂੰ, ਫੋਨ ਗੱਡੀ ਤੇ ਕੱਪੜੇ ਵੇਖ ਕੇ ਜੱਜ ਨਾ ਕਰੀਏ ਬੰਦੇ ਨੂੰ, ਫੋਨ ਗੱਡੀ ਤੇ ਕੱਪੜੇ ਵੇਖ ਕੇ ਜੱਜ ਨਾ ਕਰੀਏ ਬੰਦੇ ਨੂੰ। ਸੋ ਮੇਰੇ ਵੀਰੋ ਬੜਾ ਤਕੜਾ ਮੈਚ। ਸੋ ਇੱਕ ਵਾਰ ਫੇਰ ਸਾਡੀ ਸੰਗਤ ਦਾ ਮਹਾਂਪੁਰਸ਼ਾਂ ਵੱਲੋਂ ਧੰਨਵਾਦ ਕਰਦੇ ਆ। ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਪ੍ਰਧਾਨ ਗੁਰਦੁਆਰਾ ਬੁੱਢਾ ਜੋੜ ਨਿਹੰਗ ਸਿੰਘ ਛਾਉਣੀ ਦੇ ਵਿੱਚ ਅੱਜ ਕਹਿੰਦੇ ਰੌਣਕਾਂ ਲੱਗੀਆਂ ਹੋਈਆਂ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਹੈ, ਜਿੰਨੀ ਵੀ ਸੰਗਤ ਪੁੱਜੀ ਹੋਈ ਹੈ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਸ ਮੇਰੇ ਵੀਰੋ ਮਹਾਂਪੁਰਸ਼ਾਂ ਦੀ ਧਰਤੀ ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਮਹਿਤਾਬ ਸਿੰਘ ਦੀ ਧਰਤੀ ਹੈ ਔਰ 28ਵਾਂ ਸਾਲਾਨਾ ਜੋੜ ਮੇਲਾ ਹੈ ਤੇ ਫਾਈਨਲ ਚੱਲ ਰਿਹਾ ਹੈ। 26 ਭਾਦੋ ਦਾ ਦਿਨ ਤੇ ਦੁਨੀਆ ਦੇ ਵਿੱਚ ਗੱਲਾਂ ਹੋ ਰਹੀਆਂ ਵੀ ਬੁੱਢਾ ਜੋੜ ਦੇ ਵਿੱਚ ਕਹਿੰਦੇ ਮੇਰੇ ਵੀਰੋ ਪਟਾਕੇ ਪਈ ਜਾਂਦੇ ਐ। ਆਓ ਸਾਹਮਣੇ ਅਗਲੀ ਰੇਡ ਡਾਕਟਰ ਆ ਗਿਆ ਤੇ ਸ਼ਮਸ਼ੇਰ ਜ਼ਿਕਰ ਕਰ ਰਿਹਾ।
ਆਓ ਸਾਹਮਣੇ ਕਹਿੰਦੇ ਡਾਕਟਰ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਆਇਆ ਹੈ। ਦਰਬਾਰਾ ਸਿੰਘ ਜੀ ਨੇੜੇ ਹੋ ਕੇ, ਨੇੜੇ ਹੋ ਕੇ, ਕੀਤੀ ਲਈ ਲੌਂਗ ਦਾ ਮੁਕੱਦਮਾ ਭਾਰੀ, ਥਾਣੇਦਾਰਾ ਫੈਸਲਾ ਸੋਚ ਕੇ ਕਰੀ, ਖੜਕਾ ਦੜਕਾ ਲੱਪੜ ਤੇ ਆਏ ਮਾਰੇ ਜਿਵੇਂ ਸਟਾਰਟਰ ਲਾਉਂਦਾ ਫੜਿਆ ਹੋਵੇ। ਲਓ ਇੱਕ ਪਾਸੇ ਇੱਥੇ ਆ, ਵਾਹ ਓਏ ਮੁੰਡਿਆ, ਕਮਾਲ ਕਰ ਦਿੱਤੀ।
ਲਓ ਰੇਡਰ ਦੇ ਹਿੱਸੇ ਗਿਆ, ਰੀਪਲੇ ਵਾਲਾ ਜਿਹੜਾ ਨੰਬਰ ਦੇਖਿਆ ਗਿਆ। ਲਓ ਸਾਹਮਣੇ ਪਈ ਹੋਈ ਰੇਡ ਮੇਰੇ ਵੀਰੋ, ਕਰਨ ਸਤਰਾਣੇ ਵਾਲਾ, ਨਾਲ ਨਾਲ ਮੁੰਡੇ ਦੇ ਪਰਛਾਵਾਂ ਚੱਲੀ ਜਾਂਦਾ, ਨਾਲ ਨਾਲ ਪਰਛਾਵਾਂ ਚੱਲੀ ਜਾਂਦਾ, ਨੰਬਰ ਲੈ ਕੇ ਵਾਪਸ ਆਉਂਦਾ ਹੋਇਆ। ਆ ਗਿਆ ਭੁੱਲਰਾਂ ਦਾ ਮੁੰਡਾ, ਦੇਵੀ ਦਿਆਲ ਕੋਲੇ ਰਿਹਾ ਮੇਰੇ ਵੀਰੋ। ਉਸਤਾਦ ਦੁਨੀਆ ਦੇ ਵਿੱਚ ਨਹੀਂ, ਪਰ ਨਾਮ ਉਸਤਾਦ ਦਾ ਦੁਨੀਆ 'ਚ ਰਹਿਣਾ ਹੈ। ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ ਝੰਡੇ ਉਸਤਾਦ ਦੇ ਕਿਤੇ ਸੌਖੇ ਢਹਿੰਦੇ ਨਾ, ਸਿੰਘ ਸੂਰਮੇ ਪੰਮਿਆ ਕਦੇ ਗੁਲਾਮੀ ਸਹਿੰਦੇ ਨਾ। ਆਓ ਇਸ ਵੇਲੇ ਪਈ ਹੋਈ ਰੇਡ, ਇਹ ਹੈ ਫਿੱਡੂ ਭੁੱਲਰ, ਭੁੱਲਰਾਂ ਦਾ ਮੁੰਡਾ ਕਹਿੰਦੇ ਮੱਲਾਂ ਮਾਰ ਗਿਆ ਵੱਡੀਆਂ। ਆਓ ਦੇਖ ਰਿਹਾ ਬੁੱਢਾ ਜੋੜ ਵਿੱਚ ਪਾਈ ਜਾਂਦਾ ਟੌਪ ਦੀਆਂ ਕਬੱਡੀਆਂ।
ਬੁੱਢਾ ਜੋੜ ਵਿੱਚ ਪਾਈ ਜਾਂਦਾ ਟੌਪ ਦੀਆਂ ਕਬੱਡੀਆਂ। ਇਹ ਮੁੰਡਾ ਪੰਜਾਬ ਦੇ ਵਿੱਚ ਮੇਜਰ ਲੀਗ ਫੈਡਰੇਸ਼ਨ ਦੇ ਪੰਜਾਬ ਦੇ ਜਿਹੜੇ ਕਬੱਡੀ ਕੱਪ ਖੇਡਦਾ ਮੇਰੇ ਵੀਰੋ, ਬੜੇ ਮਾਣ ਵਾਲੀ ਗੱਲ ਹੈ। ਲਾ ਇੱਕ ਪਾਸੇ ਰਿੰਪੀ ਤੇ ਦੂਸਰੇ ਪਾਸੇ ਬਾਬਾ ਸ਼ੇਖ ਫਰੀਦ ਕਬੱਡੀ ਕਲੱਬ ਦਾ ਆ ਜਾਫੀ ਕੋਸ਼ਿਸ਼ ਕਰਦਾ ਹੋਇਆ, ਪਰ ਸਾਹਮਣੇ ਇਸ ਸਮੇਂ ਨੰਬਰ ਲੈ ਕੇ ਵਾਪਸ ਮੁੜਦਾ ਹੋਇਆ। ਪਾਲਾ ਬਾਈ ਵੀ ਅੱਜ ਦੇ ਮੇਲੇ ਤੇ ਵਿਸ਼ੇਸ਼ ਤੌਰ ਤੇ ਪੁੱਜਿਆ ਆਇਆ ਹੈ।
ਲਓ ਸੱਤੋ, ਜੇ ਆ ਮੁੰਡੇ ਨੂੰ ਬੱਬੀ ਜੱਫਾ ਲਾਵੇ ਪਿੰਦਰ, ਫੇਰ ਸਵਾਦ ਆਉਣਾ, ਫੇਰ ਸਵਾਦ ਆਉਣਾ। ਲੈ ਵੀ ਗੁਰਦੀਪ ਜਾਲਖੀ ਵਾਲਿਆ, ਪ੍ਰਦੀਪ ਜਾਲਖੀ ਵਾਲਿਆ, ਫੇਰ ਸਵਾਦ ਆਉਣਾ ਜੇ ਆ ਜੱਫਾ ਲਾਵੇਂ। ਪਈ ਹੋਈ ਰੇਡ, ਬੋਲਿਆ ਹੋਇਆ ਧਾਵਾ, ਜਸਵਿੰਦਰ ਬਰਾੜ ਨੇ ਗਾਇਆ, ਜਸਵਿੰਦਰ ਬਰਾੜ ਨੇ ਗਾਇਆ ਕਿ ਮਾੜੇ ਨੂੰ ਦਬਕਾਉਣਾ ਕਾਹਦਾ, ਪਹਿਲਾਂ ਹੀ ਜੋ ਘਾਬਰਦਾ ਆਉਂਦਾ ਫੇਰ ਸਵਾਦ, ਜੇ ਅੱਗੋਂ ਹੋਵੇ ਬਰਾਬਰ ਦਾ ਆਉਂਦਾ ਫੇਰ ਸਵਾਦ।
ਓਏ ਅੱਗੋਂ ਜੇ ਹੋਵੇ ਬਰਾਬਰ ਦਾ। ਆ ਟੱਕਰ ਕਹਿੰਦੇ ਬਰਾਬਰ ਦੀ ਐ, ਸਤਰਾਣੇ ਵਾਲਾ, ਪਰ ਦੂਜੇ ਪਾਸੇ
ਇੱਥੇ ਰੱਖ ਸਤਰਾਣੇ ਵਾਲਾ।
ਵਾਹ ਓਏ ਸਤਰਾਣੇ ਵਾਲਿਆ, ਕੀ ਰਾਜਗੁਰੂ ਸੁਖਦੇਵ ਸਰਾਭੇ ਉਦੋਂ ਦਾ ਕੀ ਕਹਿਣਾ ਏ, ਭਗਤ ਸਿੰਘ ਨੇ ਸਦਾ 23 ਸਾਲ ਦਾ ਰਹਿਣਾ ਏ। ਲੋਕੀ ਨਾਮ ਸ਼ਹੀਦਾਂ ਦਾ ਸੁੱਚੇ ਮੂੰਹ ਲੈਂਦੇ ਨੇ, ਮਰ ਜਾਂਦੇ ਦੇਸ਼ ਲਈ ਉਹ ਸਦਾ ਜਿਉਂਦੇ ਰਹਿੰਦੇ ਨੇ।
ਉਹ ਸਦਾ ਜਿਉਂਦੇ ਰਹਿੰਦੇ ਨੇ। ਲੈ ਵੀ ਜੱਗੂ ਸਮਝਾਲਾ ਮੁੰਡਿਆਂ ਨੂੰ, ਪਾਸੇ ਪਲਟਦੇ ਲੱਗਦੇ ਐ। ਲੈ ਵੀ ਡਾਕਟਰ ਪੂਰਨ ਕੰਬੋਜ ਸਮਝਾਲਾ ਮੁੰਡਿਆਂ ਨੂੰ, ਆਓ ਸਾਹਮਣੇ। ਵਾਹ ਓਏ ਨੌਜਵਾਨ, ਪਰ ਕਹਿੰਦੇ ਅੱਜ ਕਹਿੰਦੇ ਦੋ ਡਾਕਟਰ ਬੁੱਢਾ ਜੋੜ ਚ ਆਏ ਐ, ਇੱਕ ਰੇਡਾ ਪਾਈ ਜਾਂਦਾ, ਇੱਕ ਮੂਵੀ ਬਣਾਈ ਜਾਂਦਾ, ਪਰ ਸਾਹਮਣੇ ਕਹਿੰਦੇ ਮੇਰੇ ਵੀਰੋ ਸਿਰਾ ਸਿਰਾ ਹੋਈ ਜਾਂਦਾ ਹੈ। ਜਾਮਾ ਤੇ ਜਾਮਾ ਹੀ ਹੈ। ਰਿੰਪੀ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਵੀਰੋ, ਇੱਕ ਵਾਰੀ ਸਿਰੇ ਦੀਆਂ ਰੇਡਾਂ ਪਾ ਗਿਆ। ਲਓ ਸਾਹਮਣੇ ਕਹਿੰਦੇ ਫਿੱਡਾ ਆ ਗਿਆ, ਇਹ ਹੈ ਭੁੱਲਰ ਪਰਿਵਾਰ ਦਾ। ਆਓ ਦੇਖਦੇ ਆ ਵੱਡੇ ਵੱਡੇ ਕੱਪਾਂ ਉੱਤੇ ਟੌਪ ਦੀਆਂ ਰੇਡਾਂ ਮਾਰਦਾ ਸੁਮਨਦੀਪ ਸਿੰਘ। ਕਹਿੰਦੇ ਪਾਸਪੋਰਟ ਤੇ ਨਾਮ ਹੈ, ਪਰ ਦੁਨੀਆ ਫਿੱਡੂ ਫਿੱਡੂ ਕਹਿੰਦੀ ਹੈ, ਦੁਨੀਆ ਫਿੱਡੂ ਫਿੱਡੂ ਕਹਿੰਦੀ ਹੈ। ਆਓ ਬਾਬਾ ਸ਼ੇਖ ਫਰੀਦ ਕਲੱਬ ਦੇ ਵੱਲੋਂ ਪਈ ਹੋਈ ਰੇਡ ਤੇ ਚਾਰ ਜਾਫੀ ਤਿਆਰ ਨੇ, ਚਾਰ ਜਾਫੀ ਤਿਆਰ ਨੇ। ਬੱਬੀ ਤੇ ਫਿੱਡੂ, ਬੱਬੀ ਤੇ ਫਿੱਡੂ, ਬੱਬੀ ਤੇ ਫਿੱਡੂ, ਬੱਬੀ ਤੇ ਫਿੱਡੂ। ਕੁੰਡੀ ਅੜ ਗਈ, ਕੁੰਡੀ ਅੜ ਗਈ, ਕੁੰਡੀ ਅੜ ਗਈ।
ਓ ਕੁੰਡੀ ਅੜ ਗਈ ਕਿ ਵਿੱਚ ਗਹਿਰੇ ਚੱਲਾਂਦੇ, ਬੱਬਰ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨਾਂ ਨੂੰ।
ਤੇ ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਬੇਰਾਲੀਆ ਹਰਖ ਗਿਆ, ਬੇਰਾਲੀਆ ਹਰਖ ਗਿਆ। ਇੱਥੇ ਰੱਖ, ਇੱਥੇ ਰੱਖ। ਆ ਬਹਿ ਗਿਆ ਢਾਹ ਕੇ ਹਿੱਕ ਤੇ, ਜਿਵੇਂ ਭਈਆ ਰੇਹੜੀ ਤੇ ਪੱਠਿਆਂ ਲਈ ਪੰਡ ਰੱਖ ਕੇ ਬਹਿੰਦਾ। ਆ ਬਹਿ ਗਿਆ ਢਾਹ ਕੇ ਹਿੱਕ ਤੇ ਮੇਰੇ ਵੀਰੋ, ਐਨ ਸਿਰੇ ਦਾ ਜੱਫਾ ਲਾਇਆ।
ਫੇਰ ਵਾਲੀ ਇਹ ਸੁਖਮਨ ਨੇ ਕਹਿੰਦੇ ਵੱਡੇ ਵੱਡੇ ਰੇਡਰ ਪੁੱਠੇ ਕੀਤੇ ਆ ਮੇਰੇ ਵੀਰੋ। ਮੱਲੇ ਵਾਲੇ ਹਰਦੀਪ ਖੁਸ਼ੀ ਉਹਨਾਂ ਦੇ ਨਾਲ, ਅਯਾਲਕੀ ਦੇ ਰਿੰਪੀ ਹੋਣਾਂ ਦੇ ਨਾਲ ਵੱਡਾ ਪਿਆਰ ਆ ਮੇਰੇ ਵੀਰੋ। ਪਰ ਸਾਹਮਣੇ 42 ਵਾਲਾ ਸੱਤੋ ਖੇਡ ਮੈਦਾਨ ਵਿੱਚ ਇਸ ਸਮੇਂ ਵੱਧ ਆਇਆ, ਟੱਕਰ ਸਿਰੇ ਦੀ ਹੈ, ਲੱਗਿਆ ਹੋਇਆ ਜ਼ੋਰ। ਆਓ ਵੇਖ, ਵਾਹ ਮੁੰਡਿਆ, ਮੁੰਡਾ ਚਾਰੇ ਪਾਸੇ ਆੜਤੀਆਂ ਦੇ ਸਰਾਣੇ ਵਰਗਾ ਪਿਆ। ਲਓ ਸੱਤੂ ਨੰਬਰ ਜੋੜਦਾ ਹੋਇਆ।
ਲਓ ਜਾਮਾ ਆ ਗਿਆ ਮੇਰੇ ਵੀਰੋ, ਜਾਮਾ ਆ ਗਿਆ, ਆਓ ਜਾਮਾ ਆ ਗਿਆ। ਆਓ ਸਾਹਮਣੇ ਕਿਹੜੇ ਸੁਖਮਨ ਤੇ ਜਾਮਾ। ਹੁਣ ਹੁਣ ਏ ਹੁਣ ਏ ਹੁਣ ਏ ਨੰਬਰ ਜਾਫੀਆਂ ਦੇ ਹਿੱਸੇ ਹੈ,
ਨੰਬਰ ਜਾਫੀਆਂ ਦਾ
ਨੰਬਰ ਜਾਫੀਆਂ ਦੇ ਹਿੱਸੇ ਹੈ, ਨੰਬਰ ਜਾਫੀਆਂ ਦੇ ਹਿੱਸੇ ਹੈ। ਮੈਨੂੰ ਲੱਗਦਾ ਵੀ ਜਾਮੇ ਨੂੰ ਵੀ ਬੋਰ ਮੰਗਣ ਲਾਤਾ ਹੈ। ਐਨ ਮੁੰਡੇ ਆਈ ਤੇ ਆ ਗਏ ਆ, ਮੁੰਡੇ ਆਈ ਤੇ ਆ ਗਏ ਆ ਮੇਰੇ ਵੀਰੋ।
ਆਓ ਮੁੰਡੇ ਕਹਿੰਦੇ ਆਈ ਤੇ ਆ ਗਏ ਐ। ਸਾਰੇ ਪ੍ਰਬੰਧਕ ਵੀਰਾਂ ਦਾ, ਆਰਗੇਨਾਈਜ਼ਰ ਕਮੇਟੀ ਦਾ ਵੱਡਾ ਧੰਨਵਾਦ ਹੈ। ਪਰ ਇਧਰਲੇ ਪਾਸੇ ਬਾਬਾ ਸ਼ੇਖ ਫਰੀਦ ਕਬੱਡੀ ਕਲੱਬ ਦਾ ਨੌਜਵਾਨ ਕਹਿੰਦੇ ਡਾਕਟਰ ਇਸ ਸਮੇਂ ਮੈਦਾਨ ਦੇ ਵਿੱਚ ਵਾਧਾ ਆਇਆ ਹੈ। ਉਧਰਲੇ ਪਾਸੇ ਡਾਕਟਰ ਪੂਰਨ ਕੰਬੋਜ ਜੀ ਪੁੱਜੇ ਹੋਇਆ। ਬੱਲੇ ਬੱਲੇ ਬੱਲੇ,
ਇੱਥੇ ਰੱਖ, ਇੱਥੇ ਰੱਖ। ਅੱਜ ਤੇ ਡਾਕਟਰਾਂ ਦਾ ਵੀ ਤੇਜ਼ਾਬ ਚੈੱਕ ਹੋਈ ਜਾਂਦਾ, ਅੱਜ ਤੇ ਡਾਕਟਰਾਂ ਦਾ ਵੀ ਤੇਜ਼ਾਬ ਚੈੱਕ ਹੋਈ ਜਾਂਦਾ। ਆਓ ਸਾਹਮਣੇ ਕਹਿੰਦੇ ਬੁੱਢਾ ਜੋੜ ਦੇ ਚ ਇੱਥੇ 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 ਇੱਥੇ
ਇਹਨੂੰ ਕਹਿੰਦੇ ਆ ਪੁੱਠੀ ਕੈਂਚੀ, ਇਹਨੂੰ ਕਹਿੰਦੇ ਆ ਪੁੱਠੀ ਕੈਂਚੀ ਕਿ ਦਾ ਮਾਰੇ ਭਲਵਾਨੀ, ਰੇਡਰ ਦੂਰੇ ਕਰ ਦਿੰਦਾ, ਪਲ ਦੇ ਵਿੱਚ ਘਟਦੇ ਨੰਬਰ
ਪੂਰੇ ਕਰ ਦਿੰਦਾ, ਪੂਰੇ ਕਰ ਦਿੰਦਾ ਮੇਰੇ ਵੀਰੋ। ਸਿਰੇ ਦਾ ਮੈਚ ਹੈ, ਟੌਪ ਦੀ ਟੱਕਰ ਹੈ। ਬੁੱਢਾ ਜੋੜ ਵਾਲਿਓ ਜੇ ਸਵਾਦ ਆ ਗਏ ਕਰੀ ਤਾੜੀਆਂ ਜ਼ੋਰਦਾਰ ਜ਼ੋਰਦਾਰ। ਲੈ ਵੀ ਹਰਪਿੰਦਰ ਕੈਨੇਡਾ ਵਾਲਿਆ ਦੇਖ ਯਾਰ, ਲੈ ਵੀ ਹਰਪਿੰਦਰ ਖਾਚੂ ਵਾਲਿਆ, ਲੈ ਵੀ ਅਮਰਤਪਾਲ ਇਸ ਵੇਲੇ ਏ
ਓ ਓਂਕਾਰੀ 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 ਓਂਕਾਰੀ
ਆ ਚੱਕ ਏ ਚੱਕ
ਆ ਏ ਆ ਏ ਆ ਕਬੱਡੀ ਦਾ ਸਵਾਦ
ਆ ਕਬੱਡੀ ਦਾ ਸਵਾਦ ਆ। ਅੱਜ ਟਰੱਕ ਮੂੰਹ ਤੇ ਵੱਜਦੇ ਆ, ਅੱਜ ਟਰੱਕ ਮੂੰਹ ਤੇ ਵੱਜਦੇ ਆ ਮੇਰੇ ਵੀਰੋ। ਬੁੱਢਾ ਜੋੜ ਦੇ ਵਿੱਚ ਸਿਰਾ ਹੋਈ ਜਾਂਦਾ। ਐ ਵੀ ਰਾਮੇ ਵਾਲਿਆ ਬੁੱਢਾ ਜੋੜ ਤੇ ਕੀ ਹੋਈ ਜਾਂਦਾ?
ਓ ਕਹਿੰਦੇ ਅੱਜ ਬੁੱਢਾ ਜੋੜ ਦੀ ਧਰਤੀ ਤੇ ਸਿਰਾ ਹੋਈ ਜਾਂਦਾ।
ਆ ਬੁੱਢਾ ਜੋੜ ਤੇ ਕੀ ਹੋਈ ਜਾਂਦਾ?
ਓ ਕਹਿੰਦੇ ਸਿਰਾ, ਓ ਸਿਰਾ, ਓ ਸਿਰਾ, ਓ ਸਿਰਾ ਹੋਈ ਜਾਂਦਾ।
ਆ ਬੁੱਢਾ ਜੋੜ ਤੇ ਕਹਿੰਦੇ ਹੋਈ ਜਾਂਦਾ, ਕਹਿੰਦੇ ਸਿਰਾ ਹੋਈ ਜਾਂਦਾ ਮੇਰੇ ਵੀਰੋ। ਐਨ ਟੌਪ ਦਾ ਮੈਚ, ਸੱਤਾ ਆ ਗਿਆ, ਆਓ ਸੱਤਾ ਆ ਗਿਆ ਮੇਰੇ ਵੀਰੋ।
ਆਓ ਕਹਿੰਦੇ ਸੱਤਾ ਵਧਿਆ ਹੋਇਆ। ਲੈ ਵੀ ਸਾਊਂਡ ਵਾਲਿਆ, ਜਿੱਥੇ ਅਸੀਂ ਹੋਈਏ ਨਾ ਮੇਰਾ ਵੀਰ, ਉੱਥੇ 15-20 ਬੈਟਰੀਆਂ ਨਾਲ ਲੈ ਕੇ ਆਇਆ ਕਰ। ਆਓ ਸਾਹਮਣੇ ਮੈਦਾਨ ਦੇ ਵਿੱਚ ਆਇਆ ਮੁੰਡਾ ਸੱਤਾ ਵਧਿਆ ਹੋਇਆ, ਬੱਲੇ ਬੱਲੇ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਲੈ ਵੀ ਜਾਲਖੀ ਵਾਲਿਆ ਗੇਜਿਆ ਸਮਝਾ ਲਾ ਮੁੰਡਿਆਂ ਨੂੰ, ਮੁੰਡੇ ਮੰਜੀ ਠੋਕਣ ਨੂੰ ਫਿਰਦੇ ਆ, ਮੁੰਡੇ ਮੰਜੀ ਠੋਕਣ ਨੂੰ ਫਿਰਦੇ ਆ,
ਓਏ ਮੁੰਡੇ ਮੰਜੀ ਠੋਕਣ ਠੋਕਣ ਨੂੰ ਫਿਰਦੇ ਆ। ਇੱਕ ਪਾਸੇ ਬੇਰਾਲੀਆ ਬੇਰਾਲੀਆ, ਪਰ ਸਾਹਮਣੇ ਸਤਰਾਣੇ ਵਾਲਾ,
ਸਤਰਾਣੇ ਵਾਲਾ, ਸਤਰਾਣੇ ਵਾਲਾ। ਲੈ ਵੀ ਦਰਸ਼ਕ ਵੀਰੋ ਇੱਕ ਗੱਲ ਦੱਸਿਓ, ਜੇ ਤੇ ਮੈਚ ਵਾਕਈ ਪਟਾਕਾ ਮੇਲੇ ਦਾ ਸਵਾਦ ਆ ਗਿਆ, ਕੋਈ ਹੱਥ ਵਾਂਝਾ ਨਾ ਕਰੀ, ਦਿਲੋਂ ਤਾੜੀਆਂ ਮਾਰ ਦੋ ਮੇਰੇ ਵੀਰੋ।
ਬਹੁਤ ਵੱਡਾ ਧੰਨਵਾਦ। ਇੱਕ ਜਕਾਰਾ ਲਾਵਾਂਗੇ, ਜਕਾਰੇ ਦਾ ਜਵਾਬ ਜਕਾਰੇ ਵਿੱਚ ਦੇਣਾ ਹੈ। ਬੋਲੇ ਸੋਨਹਾ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਨੰਬਰ ਦੱਸੋ ਜੀ ਕਿੱਧਰ ਹੈ? ਨੰਬਰ ਦੱਸਿਓ ਕਿੱਧਰ ਹੈ ਦਰਬਾਰਾ ਜੀ? ਵਾਲੇ ਵੀਰ ਨੂੰ ਕਲੀ ਪਾ ਦੇਵੇ, ਕਲੀ ਢੇਰੀਆਂ ਤੇ ਕਲੀ ਪਾ ਦੇਵੇ।
ਲਓ ਸਾਹਮਣੇ ਖੇਡ ਮੈਦਾਨ ਵਿੱਚ ਇਸ ਵੇਲੇ ਨੌਜਵਾਨ ਵਾਧਾ ਹੋਇਆ ਮੇਰੇ ਵੀਰੋ। ਉਧਰਲੇ ਪਾਸੇ ਚਾਰ ਹੈ, ਤਿਆਰ ਬਰ ਤਿਆਰ ਹੈ, ਪਰ ਸਾਹਮਣੇ ਇਸ ਵੇਲੇ ਓ ਬੱਲੇ ਬੱਲੇ ਬੱਲੇ।
ਏ ਏ ਏ
ਹਾਂ ਹਾਂ
ਬੱਬੀ, ਮਗਰਲਾ ਨੰਬਰ ਜਿਹੜਾ ਰੇਡਰ ਦੇ ਹਿੱਸੇ ਆਇਆ, ਰੀਪਲੇ ਵਾਲਾ ਨੰਬਰ ਜਿਹੜਾ ਚੈੱਕ ਕੀਤਾ ਗਿਆ ਮੇਰੇ ਵੀਰੋ। ਲੈ ਵੀ ਬੱਬੀ ਕਰਨੀ ਸਰ ਵਾਲਿਆ, ਰੈਂਪੀ ਨੇ ਸੌਣ ਨਹੀਂ ਦੇਣਾ, ਰੈਂਪੀ ਨੇ ਸੌਣ ਨਹੀਂ ਦੇਣਾ। ਸਾਹਮਣੇ ਕਹਿੰਦੇ ਮੁੰਡਾ ਸਿਰਾ ਲਾਈ ਆਉਂਦਾ, ਸਿਰਾ ਲਾਈ ਆਉਂਦਾ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਨੌਜਵਾਨ ਇਸ ਵੇਲੇ ਅੰਗਰੇਜ਼ ਸਿੰਘ ਗੇਜਾ ਆ ਗਿਆ, ਓ ਸੌਰੀ ਸੱਤਾ ਆ ਗਿਆ। ਇਹ ਹੈ ਨੌਜਵਾਨ ਸੱਤਾ ਮੇਰੇ ਵੀਰੋ, ਗੇਜੇ ਦੀ ਟੀਮ। ਪ੍ਰਦਰਸ਼ਨ ਵੱਡਾ ਹੈ, ਮੁੰਡੇ ਸਿਰਾ ਕਰਾਈ ਜਾਂਦੇ ਐ। ਅਮਨ ਸੰਧੂ ਹਰੀ ਕਹਿੰਦੇ ਮਾਣ ਕਰਦੇ ਐ, ਪਰ ਇਸ ਵੇਲੇ ਪਿੰਦਰ ਸੱਤੋ, ਪਿੰਦਰ ਸੱਤੋ, ਪਿੰਦਰ ਸੱਤੋ, ਪੁੱਠੀ ਪੈ ਗਈ, ਪੁੱਠੀ ਪੈ ਗਈ, ਪੁੱਠੀ ਪੈ ਗਈ, ਪੁੱਠੀ ਪੈ ਗਈ।
ਆ ਆ ਆ ਏ ਇੱਥੇ
ਏ ਏ ਇੱਥੇ ਰੱਖ, ਪੁੱਠੀ ਬੜੀ ਡਾਢੀ ਹੁੰਦੀ ਐ। ਏ ਏ ਆ ਚੱਕ, ਏ ਆ ਚੱਕ ਯਾਰ,
ਲੱਖੇ ਨੇ ਅੱਜ ਆ ਆ ਆ ਆ ਕਬੱਡੀ ਦਾ ਸਵਾਦ ਹੈ। ਲਓ ਸਾਹਮਣੇ ਖੇਡ ਮੈਦਾਨ ਵਿੱਚ ਇਸ ਵੇਲੇ ਗੱਭਰੂ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਕਹਿੰਦੇ ਤਿਆਰ ਬਰ ਤਿਆਰ ਹੈ। ਆਓ ਇੱਕ ਪਾਸੇ ਓ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਆ ਬੱਲੇ
ਆ ਚੱਕ ਯਾਰ।
ਓਏ ਬਾਬਾ ਸ਼ੇਖ ਫਰੀਦ ਦਾ ਨਾ ਦਿਲ ਕਹਿੰਦੇ ਧੱਕ ਧੱਕ ਕਰਦਾ ਤੇ ਨਾਲੇ ਕਬੱਡੀ ਦਾ ਸਵਾਦ ਆ ਰਿਹਾ ਹੈ। ਉਧਰ ਡਾਕਟਰ ਪੂਰਨ ਜੀ ਕੰਬੋਜ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਡਾਕਟਰ।
ਲਓ ਕਹਿੰਦੇ ਇਸ ਵੇਲੇ ਡਾਕਟਰ ਆ ਗਿਆ ਮੇਰੇ ਵੀਰੋ, ਸਿਰੇ ਦੀ ਟੱਕਰ ਹੈ, ਟੌਪ ਦਾ ਮੈਚ, ਨਜ਼ਾਰੇ ਬੱਝੇ ਪਏ ਐ, ਨਜ਼ਾਰੇ ਬੱਝੇ ਪਏ ਐ। ਆਹ ਪ੍ਰਦੀਪ ਤੇ ਡਾਕਟਰ ਪ੍ਰਦੀਪ, ਅੱਜ ਤੇ ਡਾਕਟਰਾਂ ਦੀ ਚੈੱਕਅਪ ਫ੍ਰੀ ਚ ਹੋਈ ਜਾਂਦੀ ਹੈ। ਅੱਜ ਤੇ ਕਹਿੰਦੇ ਡਾਕਟਰਾਂ ਦੀ ਚੈੱਕਅਪ ਫ੍ਰੀ ਚ ਹੋਈ ਜਾਂਦੀ ਹੈ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਗੱਭਰੂ। ਆਓ ਪਈ ਹੋਈ ਰੇ,
ਆਓ ਸਾਹਮਣੇ ਉਧਰਲੇ ਪਾਸੇ, ਓ ਬੱਲੇ ਬੱਲੇ ਬੱਲੇ, ਵੱਡੇ ਵੱਡੇ ਰੇਡਰਾਂ ਨੂੰ ਸੁਖਮਨ ਬੇਰ ਵਾਲੀਆ ਢਾਈ ਜਾਂਦਾ ਏ।
ਆ ਏ ਆ ਜੱਫਾ
ਅੱਜ ਬੁੱਢੇ ਜੋੜ ਦੇ ਵਿੱਚ ਸੁਖਮਨ ਛਿੰਦਿਆ ਸਿਰਾ ਕਰਾਈ ਜਾਂਦਾ ਏ।
ਲਓ ਸਿਰਾ ਕਰਾਈ ਜਾਂਦਾ ਏ। ਅੱਜ ਦੇ ਦਿਨ ਦਾ ਸਭ ਫੇਵਰਟ ਜੱਫਾ ਲੱਗੇ, ਕਰੀ ਤਾੜੀਆਂ ਮਾਰ ਦੋ ਮੇਰੇ ਵੀਰੋ। ਅੱਜ ਦੇ ਦਿਨ ਦਾ ਸਭ ਤੋਂ ਫੇਵਰਟ ਜੱਫਾ ਜਿਹੜਾ ਹੈ ਹੁਣ ਤੱਕ ਦਾ ਦੇਖਣ ਨੂੰ ਮਿਲਿਆ ਹੈ। ਬੇਰ ਵਾਲੀਏ ਸੁਖਮਨ ਨੇ ਸਿਰਾ ਕਰਾ ਦਿੱਤਾ ਹੈ। ਜਾਲਖੀ ਵਾਲਿਓ ਵਾਟਾਂ ਦੂਰ ਦੀਆਂ, ਵਾਟਾਂ ਦੂਰ ਦੀਆਂ। ਆਓ ਏ ਆਓ ਏ ਆਓ ਏ ਆ ਏ ਆ ਏ ਆ, ਦੇਖ ਨਜ਼ਾਰਾ।
ਹਾਂ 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 ਹਾਂ, ਲਓ ਕਬੱਡੀ ਦਾ ਕਹਿੰਦੇ ਇਸ ਵੇਲੇ ਜਾਮਾ ਹੈ। ਆਹ ਖੇਡ ਮੈਦਾਨ ਵਿੱਚ ਵਧਿਆ ਹੋਇਆ। ਬੱਲੇ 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 ਬੱਲੇ, ਓਏ ਆਇਆ ਸਵਾਦ ਤੇ ਬਾਈ, ਤਾੜੀ ਤੂੜੀ ਮਾਰ ਦੇ ਕਰੀ ਠੋਕ ਕੇ। ਆ ਆ ਬੱਲੇ ਬੱਲੇ,
ਸਾਹਮਣੇ
ਮੈਚ ਹੋ ਗਿਆ।
ਇੱਥੇ ਰੱਖੋ।
ਮੈਨੂੰ ਲੱਗਦਾ ਡਾਕਟਰ ਫਿਰ ਬਣ ਗਈ ਗੱਲ। ਲੈ ਵੀ ਪੁਆਇੰਟ ਦੱਸ ਲੱਖਿਆ ਨੇੜੇ ਹੋ ਕੇ। ਲੈ ਵੀ ਡਾਕਟਰ ਸਾਹਿਬ, ਮੁਬਾਰਕਬਾਦ ਆ ਤੁਹਾਨੂੰ, ਡਾਕਟਰ ਪੂਰਨ ਜੀ ਕੰਬੋਜ ਸਾਹਿਬ।